ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਉਲੀ ਦੀ ਸੇਵਾ ਹਰ ਕੋਈ ਕਰਨਾ ਚਾਹੁੰਦਾ ਸੀ ਜਿਹੜਾ ਗੁਰੂ ਘਰ ਨਾਲ ਪ੍ਰੇਮ ਰੱਖਦਾ ਸੀ। ਇਹੋ ਜਿਹੇ ਅਵਸਰ ਜ਼ਿੰਦਗੀ ਵਿੱਚ ਵਾਰ-ਵਾਰ ਨਹੀਂ ਮਿਲਦੇ, ਭਾਵੇਂ ਉਹ ਦੂਰ ਦਰਾਡੇ ਬੈਠਾ ਹੋਵੇ ਜਾਂ ਨੇੜੇ ਬੈਠਾ ਹੋਵੇ। ਗੁਰੂ ਨੂੰ ਮਿਲਣ ਦੀ ਤਾਂਘ ਇਨਸਾਨ ਨੂੰ ਆਪੇ ਗੁਰੂ ਚਰਨਾਂ ਵਿੱਚ ਖਿੱਚ ਕੇ ਲੈ ਆਉਂਦੀ। ਲਾਹੌਰ ਦੀਆਂ ਸੰਗਤਾਂ ਨੂੰ ਜਦੋਂ ਪਤਾ ਲੱਗਾ ਸਿੱਖ ਧਰਮ ਦੇ ਤੀਸਰੇ ਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਸਿੱਖੀ ਦਾ ਕੇਂਦਰ ਸਥਾਪਿਤ ਕਰ ਰਹੇ, ਗੋਇੰਦਵਾਲ ਗੋਬਿੰਦਪੁਰੀ ਸਮ ਨਗਰ ਵਿੱਚ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਕਰਾਉਣ ਵਾਲਾ ਤੀਰਥ ਸਥਾਨ ਬਣਾ ਰਹੇ, ਤਾਂ ਲਾਹੌਰ ਦੀ ਸੰਗਤ ਨੇ ਬਾਉਲੀ ਦੀ ਸੇਵਾ ਕਰਨ ਦਾ ਮਨ ਬਣਾਇਆ। ਲਾਹੌਰ ਦੀ ਸੰਗਤ ਵਿੱਚ ਭਾਈ ਜੇਠਾ ਜੀ ਦੇ ਰਿਸ਼ਤੇਦਾਰਾਂ ਨੇ ਵੀ ਕਿਹਾ, ਗੁਰੂ ਘਰ ਬਾਉਲੀ ਦੀ ਸੇਵਾ ਸੰਗਤ ਵਿੱਚ ਰਲੇ ਸਾਥ ਕਰਕੇ ਆਉਣੇ ਤੇ ਨਾਲ ਹੀ ਭਾਈ ਜੇਠਾ ਜੀ ਦਾ ਪਤਾ ਕਰਕੇ ਆਉਣੇ ਕਿ ਉਸ ਦਾ ਕੀ ਹਾਲ ਹੈ, ਉਹ ਕਿਹੋ ਜਿਹੀ ਜ਼ਿੰਦਗੀ ਜੀ ਰਿਹਾ। ਲਾਹੌਰ ਤੋਂ ਆਈ ਹੋਈ ਸੰਗਤ ਵਿੱਚ ਭਾਈ ਜੇਠਾ ਜੀ ਦੇ ਰਿਸ਼ਤੇਦਾਰ ਭੈਣ ਭਰਾ ਜਦੋਂ ਗੋਇੰਦਵਾਲ ਗੋਬਿੰਦਪੁਰੀ ਸਮ ਨਗਰ ਵਿੱਚ ਸੇਵਾ ਕਰਨ ਆਏ ਤਾਂ ਉਹ ਸੰਗਤ ਵਿੱਚੋਂ ਭਾਈ ਜੇਠਾ ਜੀ ਨੂੰ ਇੱਧਰ ਉੱਧਰ ਵੇਖ ਰਹੇ ਕਿ ਭਾਈ ਜੇਠਾ ਜੀ ਕਿੱਥੇ ਹਨ। ਭਾਈ ਜੇਠਾ ਜੀ ਬਾਉਲੀ ਦੇ ਵਿੱਚੋਂ ਮਿੱਟੀ ਦਾ ਟੋਕਰਾ ਸਿਰ ਤੇ ਰੱਖ ਕੇ ਬਾਉਲੀ ਵਿੱਚੋਂ ਬਾਹਰ ਲਿਆ ਕੇ ਜਦੋਂ ਮਿੱਟੀ ਦੇ ਢੇਰ ਤੇ ਸੁੱਟਿਆ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਭਾਈ ਜੇਠਾ ਜੀ ਨੂੰ ਪਛਾਣ ਲਿਆ। ਭਾਈ ਜੇਠਾ ਜੀ ਮਿੱਟੀ ਨਾਲ ਲਿਬੜੇ, ਘੱਟੇ ਨਾਲ ਸਾਰਾ ਸਰੀਰ ਭਰਿਆ ਵੇਖ ਕੇ ਰਿਸ਼ਤੇਦਾਰ ਕਹਿਣ ਲੱਗੇ, ਸਹੁਰਿਆਂ ਘਰ ਇੰਨੀ ਮੰਦੀ ਹਾਲ, ਜਵਾਈ ਨੂੰ ਕਿਹੜੇ ਕੰਮ ਤੇ ਲਾਇਆ? ਸਹੁਰਿਆਂ ਘਰ ਜਵਾਈ ਦੀ ਬਹੁਤ ਇੱਜ਼ਤ ਹੁੰਦੀ ਤੇ ਆਹ ਤੇਰਾ ਕੀ ਹਾਲ ਅਸੀਂ ਵੇਖ ਰਹੇ। ਭਾਈ ਜੇਠਾ ਜੀ ਬਹੁਤ ਹੀ ਨਿਮਰਤਾ ਨਾਲ ਉਹਨਾਂ ਦੀਆਂ ਗੱਲਾਂ ਸੁਣ ਰਹੇ। ਉਹ ਗੁੱਸੇ ਵਿੱਚ ਜੇਠਾ ਜੀ ਨਾਲ ਵੀ ਗਰਮ ਹੋ ਰਹੇ ਤੇ ਗੁਰੂ ਜੀ ਬਾਰੇ ਵੀ ਨਾਰਾਜ਼ਗੀ ਜ਼ਾਹਰ ਕਰ ਰਹੇ। ਫਿਰ ਉਹ ਭਾਈ ਜੇਠਾ ਜੀ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਚਲੇ ਗਏ ਤੇ ਗੁਰੂ ਜੀ ਨੂੰ ਵੀ ਨਾਰਾਜ਼ਗੀ ਦੀਆਂ ਗੱਲਾਂ ਕਹਿਣ ਲੱਗੇ, ਤੁਸੀਂ ਤੇ ਗੁਰੂ ਹੋ, ਸਭ ਕੁਝ ਜਾਣੀ ਜਾਣ ਹੋ, ਆਪਣੇ ਜਵਾਈ ਨੂੰ ਕੋਈ ਚੰਗਾ ਕੰਮ ਦੇ ਦਿੰਦੇ, ਵੇਖੋ ਕਿੰਨਾ ਮੂੰਹ ਸਿਰ ਮਿੱਟੀ ਘੱਟੇ ਨਾਲ ਭਰਿਆ।
ਭਾਈ ਜੇਠਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰੇਮ ਵਿੱਚ ਪੂਰੀ ਤਰ੍ਹਾਂ ਰੰਗ ਚੁੱਕੇ ਸੀ। ਉਹ ਆਪਣੀ ਸੁਰਤ ਗੁਰੂ ਚਰਨਾਂ ਵਿੱਚ ਟਿਕਾ ਕੇ ਆਪਣੇ ਹਿਰਦੇ ਨੂੰ ਸੀਤਲ ਪ੍ਰੇਮ ਰਸ ਵਿੱਚ ਰੰਗੇ ਹੋਏ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਭਾਈ ਜੇਠਾ ਜੀ ਦੇ ਹਿਰਦੇ ਵਿਚਲੇ ਪ੍ਰੇਮ ਨੂੰ ਵੇਖ ਰਹੇ ਸੀ ਕਿ ਭਾਈ ਜੇਠਾ ਜੀ ਦਾ ਹਿਰਦਾ ਗੁਰੂ ਪ੍ਰੇਮ ਰਸ ਵਿੱਚ ਕਿਵੇਂ ਠਾਠਾਂ ਮਾਰ ਰਿਹਾ ਹੈ। ਸਹਿਜ ਸੁਭਾਏ ਗੁਰੂ ਸਾਹਿਬ ਬੋਲੇ, ਭਾਈ ਜੇਠਾ ਜੀ ਦਾ ਸਰੀਰ ਖੁਸ਼ਬੂ ਛੱਡ ਰਿਹਾ, ਇਹ ਤਾਂ ਤਖਤ ਦਾ ਮਾਲਕ ਬਣ ਗਿਆ, ਇਸ ਵਰਗਾ ਸੰਸਾਰ ਵਿੱਚ ਕੋਈ ਨਹੀਂ, ਇਹ ਬਹੁਤ ਉੱਚੀ ਪਦਵੀ ਪਾ ਚੁੱਕਾ। ਭਾਈ ਜੇਠਾ ਜੀ ਨੇ ਗੁਰੂ ਚਰਨਾਂ ਵਿੱਚ ਆਪਣਾ ਸੀਸ ਟਿਕਾ ਕੇ ਬਹੁਤ ਅਸੀਸਾਂ ਲਈਆਂ। ਇਸੇ ਤਰ੍ਹਾਂ ਇੱਕ ਰਾਤ ਭਾਈ ਜੇਠਾ ਜੀ ਰਾਤ ਦੇ ਹਨੇਰੇ ਵਿੱਚ ਕਹੀਆਂ ਬਾਟੇ ਜਿਹੜੇ ਸੰਗਤ ਦੇ ਸੇਵਾ ਕਰਦਿਆਂ ਇੱਧਰ ਉੱਧਰ ਖਿਲਰੇ ਪਏ ਸੀ, ਇਕੱਠੇ ਕਰ ਰਹੇ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਅਚਾਨਕ ਆਪਣੇ ਅਸਥਾਨ ਤੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਅਚਾਨਕ ਆਪਣੇ ਨਿਵਾਸ ਸਥਾਨ ਤੋਂ ਰਾਤ ਬਾਉਲੀ ਦੀ ਸੇਵਾ ਵੇਖਣ ਚੱਲ ਪਏ। ਜਦੋਂ ਹਨੇਰੇ ਵਿੱਚ ਖੜਕਾ ਹੁੰਦਾ ਵੇਖਿਆ ਤਾਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਆਵਾਜ਼ ਦਿੱਤੀ, ਭਾਈ ਕੌਣ ਹੈ? ਗੁਰੂ ਜੀ, ਮੈਂ ਜੇਠਾ ਹਾਂ। ਤੂੰ ਇਸ ਵੇਲੇ ਅੱਧੀ ਰਾਤ ਹਨੇਰੇ ਵਿੱਚ ਕੀ ਕਰ ਰਿਹਾ? ਗੁਰੂ ਜੀ, ਮੈਂ ਕਹੀਆਂ ਬਾਟੇ ਬਿੰਨੂ ਸਿਰ ਤੇ ਰੱਖਣ ਵਾਲੇ ਇਕੱਠੇ ਕਰ ਰਿਹਾ। ਸੰਗਤ ਸਾਰਾ ਦਿਨ ਸੇਵਾ ਕਰਕੇ ਥੱਕੀ ਹੁੰਦੀ, ਸ਼ਾਮ ਨੂੰ ਜਾਣ ਵੇਲੇ ਜਿੱਥੇ ਮਰਜ਼ੀ ਰੱਖ ਜਾਂਦੀ। ਸਵੇਰੇ ਸੰਗਤ ਨੂੰ ਕਹੀਆਂ ਬਾਟੇ ਲੱਭਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਇੱਕ ਥਾਂ ਤੋਂ ਕਹੀਆਂ ਬਾਟੇ ਲੈ ਕੇ ਸੰਗਤ ਸੇਵਾ ਵਿੱਚ ਜੁਟ ਜਾਵੇ। ਭਾਈ ਜੇਠਾ ਜੀ ਦੀ ਸੇਵਾ ਭਾਵਨਾ ਵੇਖ ਕੇ ਗੁਰੂ ਜੀ ਬਹੁਤ ਖੁਸ਼ ਹੋਏ ਤੇ ਬਹੁਤ ਸਾਰੀਆਂ ਮਿੱਠੀਆਂ ਅਸੀਸਾਂ ਦਿੱਤੀਆਂ। ਜਦੋਂ ਬਾਉਲੀ ਦੀ ਸੇਵਾ ਚੱਲ ਰਹੀ ਸੀ ਤਾਂ ਉਸ ਸਮੇਂ ਜੋ ਸੰਗਤ ਦੇ ਖਾਣ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ ਸੀ, ਉਹ ਹਰ ਰੋਜ਼ ਸੰਗਤ ਆਪੋ ਆਪਣੇ ਘਰਾਂ ਵਿੱਚੋਂ ਰਸਦ ਲੈ ਕੇ ਆਉਂਦੀ ਸੀ, ਤਾਂ ਹੀ ਲੰਗਰ ਤਿਆਰ ਕੀਤਾ ਜਾਂਦਾ ਸੀ। ਸਾਰੀ ਸੰਗਤ ਸਮੇਂ ਸਿਰ ਲੰਗਰ ਵਿੱਚ ਰਸਦ ਲੈ ਕੇ ਪੁੱਜ ਜਾਂਦੀ ਸੀ।
ਭਾਈ ਲੰਗਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਤਲਵੰਡੀ ਚੌਧਰੀਆਂ ਪਿੰਡ ਤੋਂ ਆਉਂਦਾ ਸੀ। ਉਹ ਇੱਕ ਲੱਤ ਤੋਂ ਅਪਾਹਜ ਸੀ, ਲੰਗਾ ਕੇ ਖੂੰਡੀ ਦੇ ਸਹਾਰੇ ਤੁਰਦਾ ਸੀ। ਉਹਨਾਂ ਦਿਨਾਂ ਵਿੱਚ ਗੱਡੀ ਮੋਟਰ ਨਾ ਹੋਣ ਕਰਕੇ ਲੋਕ ਪੈਦਲ ਤੁਰ ਕੇ ਸਫ਼ਰ ਕਰਦੇ ਸੀ। ਭਾਈ ਲੰਗਾਹ ਜੀ ਤਲਵੰਡੀ ਚੌਧਰੀਆਂ ਪਿੰਡ ਤੋਂ ਤੁਰ ਕੇ ਖੂੰਡੀ ਦੇ ਸਹਾਰੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਲੰਗਰ ਵਿੱਚ ਦਹੀਂ ਦੀ ਸੇਵਾ ਕਰਦਾ ਸੀ। ਉਹ ਆਪਣੇ ਪਿੰਡੋਂ ਲੰਗਰ ਵਾਸਤੇ ਦਹੀਂ ਲੈ ਕੇ ਆਉਂਦਾ ਸੀ। ਉਹ ਗੁਰੂ ਜੀ ਨਾਲ ਬਹੁਤ ਬੇਹੱਦ ਪ੍ਰੇਮ ਕਰਦਾ ਸੀ। ਉਸਨੇ ਨਿੱਤ ਨੇਮ ਬਣਾ ਲਿਆ ਸੀ, ਹਰ ਰੋਜ਼ ਲੰਗਰ ਵਿੱਚ ਵਰਤਾਉਣ ਵਾਸਤੇ ਦਹੀਂ ਲੈ ਕੇ ਆਉਣਾ। ਉਹ ਹਰ ਰੋਜ਼ ਦਹੀਂ ਲੈ ਕੇ ਸਮੇਂ ਸਿਰ ਲੰਗਰ ਵਿੱਚ ਪੁੱਜ ਜਾਂਦਾ ਸੀ। ਫਿਰ ਲੰਗਰ ਵਰਤਾਉਣਾ ਸ਼ੁਰੂ ਕੀਤਾ ਜਾਂਦਾ ਸੀ। ਇੱਕ ਦਿਨ ਭਾਈ ਲੰਗਾਹ ਜੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਹਰ ਰੋਜ਼ ਦੀ ਤਰ੍ਹਾਂ ਗੋਇੰਦਵਾਲ ਗੋਬਿੰਦਪੁਰੀ ਸਮ ਨਗਰ ਵੱਲ ਪੈਦਲ ਆ ਰਹੇ ਸੀ। ਰਸਤੇ ਵਿੱਚ ਕੁਝ ਦੇਰ ਲਈ ਰੁਕੇ। ਜਿਸ ਜਗ੍ਹਾ ਤੇ ਰੁਕੇ ਉੱਥੇ ਕੁਝ ਵਾਗੀ ਪਸ਼ੂ ਚਾਰਨ ਵਾਲੇ, ਜਿਨ੍ਹਾਂ ਵਿੱਚ ਮੱਝਾਂ, ਗਾਵਾਂ, ਕੱਟੇ, ਵੱਛੇ ਵਾਗੀ ਚਾਰ ਰਹੇ ਸੀ ਤੇ ਆਪਸ ਵਿੱਚ ਇਕੱਠੇ ਹੋ ਕੇ ਇੱਕ ਦੂਸਰੇ ਨਾਲ ਸ਼ਰਾਰਤਾਂ ਕਰ ਰਹੇ ਸੀ। ਪਸ਼ੂ ਖੁੱਲ੍ਹੇ ਏਰੀਏ ਵਿੱਚ ਚਰ ਰਹੇ ਸੀ। ਉਹ ਵਿਹਲੇ ਇੱਕ ਦੂਸਰੇ ਨਾਲ ਸ਼ਰਾਰਤਾਂ ਕਰ ਰਹੇ ਸੀ। ਵਾਗੀ ਵੱਗ ਚਾਰਨ ਵਾਲਿਆਂ ਨੂੰ ਕਹਿੰਦੇ ਹਨ। ਵੱਗ ਪੰਜਾਂ ਸੱਤਾਂ ਘਰਾਂ ਦੇ ਸੌ ਡੇਢ ਸੌ ਪਸ਼ੂ ਇੱਕ ਥਾਂ ਖੁੱਲ੍ਹੇ ਏਰੀਏ ਵਿੱਚ ਚਰ ਰਹੇ ਹੋਣ, ਉਸ ਨੂੰ ਵੱਗ ਕਹਿੰਦੇ ਹਨ। ਵਾਗੀਆਂ ਦਾ ਅਚਾਨਕ ਧਿਆਨ ਭਾਈ ਲੰਗਾਹ ਜੀ ਤੇ ਪਿਆ। ਉਹਨਾਂ ਵਿੱਚੋਂ ਇੱਕ ਵਾਗੀ ਨੇ ਭੱਜ ਕੇ ਜਾ ਕੇ ਭਾਈ ਲੰਗਾਹ ਜੀ ਦੀ ਖੂੰਡੀ ਚੁੱਕ ਲਈ। ਖੂੰਡੀ ਲੈ ਕੇ ਉਹ ਦੂਸਰੇ ਵਾਗੀਆਂ ਵਿੱਚ ਆ ਗਿਆ। ਭਾਈ ਲੰਗਾਹ ਜੀ ਉਸ ਖੂੰਡੀ ਉਸ ਵਾਗੀ ਕੋਲੋਂ ਮੰਗਣ ਲੱਗੇ। ਹੁਣ ਭਾਈ ਲੰਗਾਹ ਜੀ ਵਾਗੀਆਂ ਕੋਲੋਂ ਖੂੰਡੀ ਮੰਗ ਰਹੇ, ਪਰ ਵਾਗੀ ਖੂੰਡੀ ਦੇ ਨਹੀਂ ਰਹੇ। ਕੁਝ ਵਾਗੀ ਕਹਿੰਦੇ ਖੂੰਡੀ ਵਾਪਸ ਕਰ ਦਈਏ, ਕੁਝ ਵਾਗੀ ਕਹਿੰਦੇ ਖੂੰਡੀ ਨਹੀਂ ਦੇਣੀ। ਭਾਈ ਲੰਗਾਹ ਜੀ ਵਾਗੀਆਂ ਦੇ ਤਰਲੇ ਮਿੰਨਤਾਂ ਕਰਦੇ, ਮੈਨੂੰ ਬਹੁਤ ਦੇਰ ਹੋ ਰਹੀ, ਮੇਰੀ ਖੂੰਡੀ ਮੈਨੂੰ ਵਾਪਸ ਦੇ ਦਿਓ, ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਜਾ ਰਿਹਾ, ਮੈਨੂੰ ਨਾ ਰੋਕੋ। ਮੈਂ ਹਰ ਰੋਜ਼ ਲੰਗਰ ਵਿੱਚ ਸੰਗਤ ਵਾਸਤੇ ਦਹੀਂ ਲੈ ਕੇ ਜਾਂਦਾ, ਅੱਜ ਸੰਗਤ ਵਾਸਤੇ ਲੰਗਰ ਨੂੰ ਦੇਰ ਹੋ ਜਾਵੇਗੀ, ਮੇਰਾ ਜਾਣਾ ਬਹੁਤ ਜ਼ਰੂਰੀ ਹੈ, ਤੁਸੀਂ ਇਸ ਤਰ੍ਹਾਂ ਨਾ ਕਰੋ, ਮੇਰੀ ਖੂੰਡੀ ਮੈਨੂੰ ਵਾਪਸ ਦੇ ਦਿਓ।
ਕਾਫੀ ਦੇਰ ਬਾਅਦ ਮਿੰਨਤਾਂ ਤਰਲੇ ਕਰਕੇ ਭਾਈ ਲੰਗਾਹ ਜੀ ਨੇ ਵਾਗੀਆਂ ਨੂੰ ਮਨਾਇਆ। ਵਾਗੀ ਕਹਿੰਦੇ, ਠੀਕ ਹੈ, ਖੁੰਡੀ ਤੈਨੂੰ ਵਾਪਸ ਦੇ ਦਿੰਦੇ, ਪਰ ਸਾਨੂੰ ਇੱਕ ਗੱਲ ਦੱਸ, ਜਿਸ ਗੁਰੂ ਨੂੰ ਤੂੰ ਇੰਨਾ ਪ੍ਰੇਮ ਕਰਦਾ, ਉੱਥੇ ਦਹੀਂ ਪਹੁੰਚਾਉਣ ਦੀ ਖਾਤਰ ਤੂੰ ਸਾਡੇ ਮਿੰਨਤਾਂ ਤਰਲੇ ਕਰਦਾ, ਕੀ ਉਹ ਗੁਰੂ ਤੇਰੀ ਲੱਤ ਨਹੀਂ ਠੀਕ ਕਰ ਸਕਦਾ? ਜੇ ਉਹ ਸੱਚਮੁੱਚ ਗੁਰੂ ਹੈ ਤੇ ਤੇਰਾ ਦੁੱਖ ਦੂਰ ਹੋਣਾ ਚਾਹੀਦਾ, ਤੇਰੀ ਲੱਤ ਠੀਕ ਹੋਣੀ ਚਾਹੀਦੀ। ਤੇਰੇ ਗੁਰੂ ਕੋਲ ਇੰਨੀ ਸ਼ਕਤੀ ਵੀ ਨਹੀਂ ਤੇਰੀ ਲੱਤ ਠੀਕ ਕਰੇ। ਆ ਫੜ ਖੁੰਡੀ ਤੇ ਆਪਣੇ ਗੁਰੂ ਜੀ ਨੂੰ ਜਾ ਕੇ ਕਹਿ ਤੇਰੀ ਲੱਤ ਠੀਕ ਕਰ ਦੇ। ਇੰਨੀ ਗੱਲ ਕਰਕੇ ਵੱਗ ਚਾਰਨ ਵਾਲੇ ਵਾਗੀਆਂ ਨੇ ਭਾਈ ਲੰਗਾਹ ਜੀ ਦੀ ਖੁੰਡੀ ਵਾਪਸ ਦੇ ਦਿੱਤੀ। ਭਾਈ ਲੰਗਾਹ ਜੀ ਵਾਗੀਆਂ ਕੋਲੋਂ ਖੁੰਡੀ ਲੈ ਕੇ ਗੋਇੰਦਵਾਲ ਗੋਬਿੰਦਪੁਰੀ ਸਮ ਨਗਰ ਵੱਲ ਤੁਰ ਪਏ। ਜਦੋਂ ਰਸਤੇ ਵਿੱਚ ਰਸਤੇ ਵਿੱਚ ਬਿਆਸ ਦਰਿਆ ਪੈਂਦਾ, ਬਿਆਸ ਦਰਿਆ 'ਤੇ ਮਲਾਹ ਬੇੜੀ ਰਾਹੀਂ ਲੋਕਾਂ ਨੂੰ ਬਿਆਸ ਦਰਿਆ ਪਾਰ ਕਰਾਉਂਦਾ। ਬਿਆਸ ਦਰਿਆ ਉੱਤੇ ਪੁਲ ਨਾ ਹੋਣ ਕਰਕੇ ਲੋਕ ਲੱਕੜ ਦੀ ਬੇੜੀ ਵਿੱਚ ਬੈਠ ਕੇ ਦਰਿਆ ਪਾਰ ਕਰਦੇ ਸੀ। ਬੇੜੀ ਚਲਾਉਣ ਵਾਲੇ ਮਲਾਹ ਨੂੰ ਲੋਕ ਆਪਣੀ ਮਰਜ਼ੀ ਮੁਤਾਬਕ ਕੁਝ ਨਾ ਕੁਝ ਕੁਝ ਪੈਸੇ ਜਾਂ ਕੋਈ ਵਸਤੂ ਦੇ ਜਾਂਦੇ। ਉਹਨਾਂ ਪੈਸਿਆਂ ਨਾਲ ਜਾਂ ਉਸ ਵਸਤੂ ਨਾਲ ਉਸ ਬੇੜੀ ਚਲਾਉਣ ਵਾਲੇ ਦਾ ਘਰ ਦਾ ਗੁਜ਼ਾਰਾ ਚੱਲਦਾ। ਭਾਈ ਲੰਗਾਹ ਜੀ ਨੂੰ ਕਾਫੀ ਦੇਰ ਹੋ ਚੁੱਕੀ ਸੀ। ਗੁਰੂ ਜੀ ਤੇ ਸੰਗਤ ਭਾਈ ਲੰਗਾਹ ਜੀ ਦੀ ਉਡੀਕ ਕਰ ਰਹੇ ਸੀ। ਜਦੋਂ ਭਾਈ ਲੰਗਾਹ ਜੀ ਗੁਰੂ ਜੀ ਕੋਲ ਪਹੁੰਚੇ, ਗੁਰੂ ਜੀ ਨੇ ਭਾਈ ਲੰਗਾਹ ਜੀ ਨੂੰ ਦੇਰੀ ਹੋਣ ਦਾ ਕਾਰਨ ਪੁੱਛਿਆ। ਭਾਈ ਲੰਗਾਹ ਜੀ ਨੇ ਦੇਰੀ ਹੋਣ ਦਾ ਕਾਰਨ ਸਤਿਗੁਰੂ ਜੀ ਨੂੰ ਦੱਸਿਆ, ਗੁਰੂ ਜੀ, ਕੁਝ ਵਾਗੀਆਂ ਨੇ ਮੇਰੀ ਖੁੰਡੀ ਲੈ ਲਈ ਸੀ, ਉਹ ਮੇਰੀ ਖੁੰਡੀ ਮੈਨੂੰ ਵਾਪਸ ਨਹੀਂ ਕਰ ਰਹੇ ਸੀ ਤੇ ਮੈਨੂੰ ਕਹਿੰਦੇ ਤੂੰ ਗੁਰੂ ਜੀ ਵਾਸਤੇ ਦਹੀਂ ਲੈ ਕੇ ਲੰਗੇ ਵਾਹ ਗੁਰੂ ਜੀ ਦੇ ਦਰਸ਼ਨ ਕਰਨ ਜਾਂਦਾ, ਤੇਰਾ ਗੁਰੂ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਗੁਰੂ ਤੇ ਦੁੱਖਾਂ ਦਾ ਨਾਸ ਕਰ ਦਿੰਦਾ, ਆਪਣੇ ਸੇਵਕ ਨੂੰ ਦੁੱਖ ਵੇਖਣ ਨਹੀਂ ਦਿੰਦਾ, ਤੇ ਤੇਰਾ ਗੁਰੂ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਇਸ ਕਾਰਨ ਅੱਜ ਦੇਰੀ ਹੋ ਗਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਭਾਈ ਲੰਗਾਹ ਜੀ ਵੱਲ ਵੇਖ ਕੇ ਮੁਸਕਰਾਏ ਤੇ ਕਿਹਾ, ਤੁਸੀਂ ਇੱਥੋਂ ਕੁਝ ਦੂਰੀ ਤੇ ਬਿਆਸ ਦਰਿਆ ਦੇ ਕੰਢੇ ਤੇ ਇੱਕ ਮੁਸਲਮਾਨ ਫਕੀਰ ਅੱਲਾ ਨੂੰ ਮੰਨਣ ਵਾਲਾ ਧੂਣੀ ਤਪਾ ਕੇ ਬੈਠਾ।
ਤੁਸੀਂ ਉਸ ਕੋਲ ਜਾਓ, ਉਹਨਾਂ ਦੇ ਦਰਸ਼ਨ ਕਰੋ, ਉਹ ਤੁਹਾਡੀ ਲੱਤ ਠੀਕ ਕਰ ਦੇਣਗੇ। ਸੂਫੀ ਫਕੀਰ ਸ਼ਾਹ ਹੁਸੈਨ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਕਦੇ-ਕਦੇ ਆਉਂਦੇ ਰਹਿੰਦੇ ਸੀ, ਕਿਉਂਕਿ ਉਹ ਗੁਰੂ ਜੀ ਨੂੰ ਬਹੁਤ ਪ੍ਰੇਮ ਕਰਦੇ ਸੀ ਤੇ ਗੁਰੂ ਜੀ ਵੀ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੂੰ ਬਹੁਤ ਪ੍ਰੇਮ ਕਰਦੇ ਸੀ। ਭਾਈ ਲੰਗਾਹ ਜੀ ਗੁਰੂ ਜੀ ਕੋਲੋਂ ਆਗਿਆ ਲੈ ਕੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਦੇ ਦਰਸ਼ਨ ਕਰਨ ਤੁਰ ਪਏ। ਭਾਈ ਲੰਗਾਹ ਜੀ ਜਦੋਂ ਸੂਫੀ ਫਕੀਰ ਸ਼ਾਹ ਹੁਸੈਨ ਜੀ ਕੋਲ ਪਹੁੰਚੇ ਤੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਧੂਣਾ ਤਪਾ ਕੇ ਖੁੱਲ੍ਹੇ ਆਸਮਾਨ ਹੇਠਾਂ ਠੰਡੀਆਂ ਹਵਾਵਾਂ ਵਿੱਚ ਰੱਬ ਨਾਲ ਸੁਰਤਾਂ ਗੰਢ ਕੇ ਅੱਲਾ ਨਾਲ ਇੱਕ ਮਿੱਕ ਹੋਏ ਬੈਠੇ ਸੀ। ਭਾਈ ਲੰਗਾਹ ਜੀ ਮੱਥਾ ਟੇਕ ਕੇ ਧੂਣੀ ਦੇ ਲਾਗੇ ਬੈਠ ਗਏ। ਕੁਝ ਦੇਰ ਬਾਅਦ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਆਪਣੇ ਨੇਤਰ ਖੋਲ੍ਹੇ। ਭਾਈ ਲੰਗਾਹ ਜੀ ਨੇੜੇ ਬੈਠੇ ਵੇਖੇ। ਭਾਈ ਲੰਗਾਹ ਜੀ ਨੇ ਹੱਥ ਜੋੜ ਕੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਅੱਗੇ ਬੇਨਤੀ ਕੀਤੀ, ਮੈਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਤੁਹਾਡੇ ਕੋਲ ਭੇਜਿਆ। ਉਹਨਾਂ ਨੇ ਕਿਹਾ, ਤੁਸੀਂ ਮੇਰਾ ਦੁੱਖ ਦੂਰ ਕਰ ਸਕਦੇ ਹੋ, ਤੁਸੀਂ ਮੇਰਾ ਦੁੱਖ ਦੂਰ ਕਰੋ, ਮੇਰੀ ਲੱਤ ਠੀਕ ਕਰੋ। ਗੁਰੂ ਜੀ ਨੇ ਕਿਹਾ, ਤੁਸੀਂ ਮੇਰੀ ਲੱਤ ਠੀਕ ਕਰ ਸਕਦੇ ਹੋ। ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਕਿਹਾ, ਇਹ ਸਾਰੀ ਸ਼ਕਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵਿੱਚ ਹੈ। ਉਹ ਸਰਬ ਸ਼ਕਤੀਮਾਨ ਹੈ, ਉਹ ਸ੍ਰਿਸ਼ਟੀ ਦੇ ਮਾਲਕ ਹੈ, ਉਹ ਸਰਬ ਕਲਾ ਸਮਰੱਥ ਹਨ। ਤੁਸੀਂ ਉਹਨਾਂ ਦੇ ਚਰਨਾਂ ਤੇ ਮੱਥਾ ਟੇਕੋ, ਤੁਹਾਡੇ ਸਾਰੇ ਕਸ਼ਟ ਦੂਰ ਹੋ ਜਾਣਗੇ। ਉਹ ਸਭ ਸ਼ਕਤੀਆਂ ਉਹ ਸਭ ਸ਼ਕਤੀਆਂ ਦੇ ਮਾਲਕ ਹਨ। ਤੁਸੀਂ ਉਹਨਾਂ ਕੋਲ ਜਾਓ, ਉਹ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਇੰਨੀ ਗੱਲ ਕਹਿ ਕੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਅੱਖਾਂ ਬੰਦ ਕਰਕੇ ਅੱਲਾ ਦੀ ਬੰਦਗੀ ਵਿੱਚ ਜੁੜ ਗਏ। ਜਦੋਂ ਕੁਝ ਦੇਰ ਬਾਅਦ ਅੱਖਾਂ ਖੋਲ੍ਹੀਆਂ ਤੇ ਭਾਈ ਲੰਗਾਹ ਜੀ ਅੱਗੇ ਬੈਠੇ ਵੇਖ ਕੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਕਿਹਾ, ਤੁਸੀਂ ਗਏ ਨੇ, ਮੇਰੇ ਕੋਲ ਲੱਤ ਠੀਕ ਕਰਨ ਦੀ ਤਾਕਤ ਨਹੀਂ, ਤੁਸੀਂ ਸ੍ਰੀ ਗੁਰੂ ਅਮਰਦਾਸ ਜੀ ਕੋਲ ਜਾਓ, ਉਹ ਤੁਹਾਡੀ ਲੱਤ ਠੀਕ ਕਰ ਦੇਣਗੇ। ਕਾਫੀ ਦੇਰ ਸਮਝਾਉਣ ਦੇ ਬਾਅਦ ਵੀ ਭਾਈ ਲੰਗਾਹ ਜੀ ਧੂਣੇ ਲਾਗੋਂ ਨਹੀਂ ਉੱਠੇ।
ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਗੁੱਸੇ ਵਿੱਚ ਆ ਕੇ ਕਿਹਾ, ਤੁਸੀਂ ਇੱਥੋਂ ਜਾਣਾ ਕਿ ਨਹੀਂ ਜਾਣਾ? ਭਾਈ ਲੰਗਾਹ ਜੀ ਨੇ ਕਿਹਾ, ਜਾਣਾ, ਤੁਹਾਡੇ ਕੋਲੋਂ ਲੱਤ ਠੀਕ ਕਰਾ ਕੇ ਜਾਣਾ। ਜਦੋਂ ਭਾਈ ਲੰਗਾਹ ਜੀ ਨਹੀਂ ਮੰਨੇ ਤਾਂ ਸੂਫੀ ਫਕੀਰ ਸ਼ਾਹ ਹੁਸੈਨ ਜੀ ਲਾਗੇ ਇੱਕ ਲੰਬਾ ਸਾਰਾ ਡੰਡਾ ਮੁਕਤਹਿਰ ਪਿਆ ਸੀ। ਗੁੱਸੇ ਨਾਲ ਡੰਡਾ ਫੜ ਕੇ ਜਦੋਂ ਭਾਈ ਲੰਗਾਹ ਜੀ ਦੇ ਮਾਰਨ ਲੱਗੇ, ਭਾਈ ਲੰਗਾਹ ਜੀ ਡਰ ਗਏ, ਡਰ ਕੇ ਭੱਜਣ ਲੱਗੇ। ਉਨੀ ਦੇਰ ਨੂੰ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਉਹਨਾਂ ਦੀ ਅਪਾਹਜ ਲੱਤ ਤੇ ਡੰਡਾ ਮਾਰਤਾ। ਬਸ ਡੰਡਾ ਲੱਗਣ ਦੀ ਦੇਰ ਦੇਰ ਸੀ, ਭਾਈ ਲੰਗਾਹ ਜੀ ਭੱਜ ਕੇ ਕਿੰਨੀ ਦੂਰ ਚਲੇ ਗਏ। ਜਦੋਂ ਭਾਈ ਲੰਗਾਹ ਜੀ ਨੇ ਲੱਤ ਵੱਲ ਵੇਖਿਆ, ਲੱਤ ਠੀਕ ਹੋ ਚੁੱਕੀ ਸੀ। ਲੱਤ ਠੀਕ ਹੋਈ ਵੇਖ ਕੇ ਭਾਈ ਲੰਗਾਹ ਜੀ ਸੂਫੀ ਫਕੀਰ ਸ਼ਾਹ ਹੁਸੈਨ ਜੀ ਦੇ ਪੈਰੀਂ ਪੈ ਗਏ ਤੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਨੇ ਕਿਹਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਕਰਦੇ ਸਾਰਾ ਕੁਝ ਆਪ ਤੇ ਨਾਂ ਸਾਡਾ ਲਾ ਦਿੰਦੇ। ਸੂਫੀ ਫਕੀਰ ਸ਼ਾਹ ਹੁਸੈਨ ਜੀ ਤੇ ਭਾਈ ਲੰਗਾਹ ਜੀ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਵਡਿਆਈ ਕਰਦੇ। ਭਾਈ ਲੰਗਾਹ ਜੀ ਦਿਨ ਰਾਤ ਗੁਰੂ ਚਰਨਾਂ ਵਿੱਚ ਇੱਕ ਮਿੱਕ ਹੋ ਕੇ ਸੇਵਾ ਕਰਦੇ ਰਹਿੰਦੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਬੋਲੇ ਸ਼ਬਦ ਸੱਚ ਹੋਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਮਹਿਮਾ ਅਪਰਮ ਅਪਾਰ ਹੈ। ਉਹਨਾਂ ਦੀ ਮਹਿਮਾ ਕੋਈ ਨਹੀਂ ਜਾਣ ਸਕਦਾ। ਉਹ ਰਿੱਧੀਆਂ ਸਿੱਧੀਆਂ ਦੇ ਮਾਲਕ, ਸਭ ਕੁਝ ਕਰ ਸਕਦੇ। ਸ੍ਰੀ ਗੁਰੂ ਅਮਰਦਾਸ ਜੀ ਦੀ ਸ਼ੋਭਾ ਨਾਲ ਸੂਫੀ ਫਕੀਰ ਸ਼ਾਹ ਹੁਸੈਨ ਜੀ ਤੇ ਭਾਈ ਲੰਗਾਹ ਜੀ ਦੀ ਸ਼ੋਭਾ ਵੀ ਹੋ ਰਹੀ। ਭਾਈ ਲੰਗਾਹ ਜੀ ਨੂੰ ਸੰਗਤ ਨੇ ਭਾਈ ਪ੍ਰੇਮੀ ਜੀ ਦਾ ਨਾਂ ਦੇ ਕੇ ਸੂਫੀ ਫਕੀਰ ਸ਼ਾਹ ਹੁਸੈਨ ਜੀ ਦੀ ਦਰਗਾਹ ਦੇ ਲਾਗੇ ਭਾਈ ਪ੍ਰੇਮੀ ਜੀ ਦਾ ਗੁਰਦੁਆਰਾ ਵੀ ਬਣਾਇਆ, ਜਿੱਥੇ ਸੰਗਤਾਂ ਦਰਸ਼ਨ ਕਰਕੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਗੋਇੰਦਵਾਲ ਗੋਬਿੰਦਪੁਰੀ ਸਮ ਨਗਰ ਦੇ ਇਤਿਹਾਸ ਨਾਲ ਅਗਲੇ ਹਫ਼ਤੇ ਫੇਰ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।